ਯਾਰ, ਜੇਬਾਂ ਦੋਨੇ ਮੇਰੀਆਂ ਪੈਸੇ ਨਾਲ ਭਰੀਆਂ ਪਈਆਂ ਨੇ, ਇਹਨੂੰ ਲਾਕਰ 'ਚ ਰੱਖ, ਫੜ। ਨਾਹਰ ਭਾਜੀ, ਉਹ ਫੜ ਕੇ ਲਿਆ ਜਾ।
ਹਾਂਜੀ?
ਜਾ, ਜਾ, ਉਹ ਫੜ ਕੇ ਲਿਆ।
ਭਾਜੀ, ਕੀ ਫੜ ਕੇ ਲਿਆਉਣਾ, ਦੱਸਿਆ ਤੇ ਨਹੀਂ।
ਉਹ ਵੇਖ ਯਾਰ, ਮੂੰਗਫਲੀ ਦਾ ਦਾਣਾ ਕਿੱਡਾ ਵਧੀਆ, ਫੜ ਕੇ ਲਿਆ।
ਲੈ ਫੜ।
ਆ ਲੈ ਫੜ, ਸਾਰੀ ਖਾ। ਨਾਹਰ ਸਿਆਂ, ਸਾਡੇ ਵਰਗਾ ਦਿਲਦਾਰ ਬੰਦਾ ਤੈਨੂੰ ਲੱਭਣ ਡਿਆ? ਮੇਰੇ ਨਾਲ ਰਹੇਂਗਾ, ਐਸ਼ ਕਰੇਂਗਾ, ਡਰਾਈ ਫਰੂਟ ਦੀ ਕਮੀ ਨਹੀਂ ਆਉਣ ਦਾਂਗਾ ਤੈਨੂੰ ਮੈਂ।